Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਆਂਚਲ ਜੱਗੀ। ਬੇਹੱਦ ਮੰਦਭਾਗਾ ਭਾਣਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਸੰਘਣੀ ਧੁੰਦ ਦੇ ਕਰਕੇ 10 ਲੋਕਾਂ ਦੀ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਡੁੱਬਣ ਦੇ ਨਾਲ ਇਹ ਲੋਕਾਂ ਦੀ ਮੌਤ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੁਖਦਾਈ ਖਬਰ ਹੈ, ਬੀਤੀ ਦੇਰ ਰਾਤ ਇਹ ਜਿਹੜੀ ਵਾਪਰੀ ਹੈ। ਕਿਹਾ ਜਾ ਰਿਹਾ ਹੈ ਕਿ ਵਿਆਹ ਸਮਾਗਮ ਤੋਂ ਵਾਪਸ ਆ ਰਹੀ ਸੀ ਇਹ ਗੱਡੀ ਤੇ ਉੱਥੇ ਹੀ ਨਹਿਰ ਦੇ ਵਿੱਚ ਰਾਹ ਜਾਂਦੇ ਹੋਏ ਡਿੱਗ ਜਾਂਦੀ ਹੈ, ਜਿਸ ਕਾਰ ਦੇ ਵਿੱਚ 10 ਲੋਕ ਸਵਾਰ ਸੀ, ਸਾਰਿਆਂ ਦੀ ਮੌਤ ਹੋ ਗਈ ਹੈ। ਇਸ ਕਾਰ ਦੇ ਵਿੱਚ ਸਵਾਰ ਜਿਹੜੇ ਤਿੰਨ ਲੋਕ ਨੇ, ਉਹ ਜ਼ਖਮੀ ਦੱਸੇ ਜਾ ਰਹੇ ਨੇ। ਤੇ ਹੋਰ ਇਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਹੈ ਕਿ 10 ਲੋਕਾਂ ਨੂੰ ਵਿਆਹ ਸਮਾਗਮ ਤੋਂ ਲੈ ਕੇ ਜਾਇਆ ਜਾ ਰਿਹਾ ਸੀ ਇਸ ਗੱਡੀ ਦੇ ਵਿੱਚ ਬਿਠਾ ਕੇ, ਤੇ ਇੱਕ ਵਾਹਨ ਵਾਪਸ ਆ ਰਿਹਾ ਸੀ। ਭਾਰੀ ਧੁੰਦ ਦੇ ਕਰਕੇ ਰਾਹ ਦੇ ਵਿੱਚ ਜਿਹੜੀ ਹੈ ਨਹੀਂ ਵਿਜ਼ਿਬਿਲਿਟੀ ਹੁੰਦੀ, ਨਹੀਂ ਦਿਖਾਈ ਦਿੰਦਾ, ਤਾਂ ਜਿਸ ਤੋਂ ਬਾਅਦ ਉਹਨਾਂ ਦਾ ਬੈਲੈਂਸ ਜਿਹੜਾ ਗੱਡੀ ਦਾ ਵਿਗੜ ਜਾਂਦਾ, ਨਹੀਂ ਅੱਗੋਂ ਨਜ਼ਰ ਆਉਂਦਾ ਕਿ ਕੋਈ ਗੱਡੀ ਆ ਰਹੀ ਹੈ, ਤਾਂ ਉੱਥੇ ਹੀ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਬਾਕੀ ਯਾਤਰੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਨਾਲ ਹੀ ਗੱਡੀ ਦੇ ਵਿੱਚ ਜੋ ਸਵਾਰ ਸੀ ਲੋਕ, ਦੱਸੇ ਜਾ ਰਹੇ ਨੇ ਕਿ ਇੱਕ ਧੀ ਸੀ ਉਹਨਾਂ ਦੀ ਮੌਕੇ ਦੇ ਉੱਤੇ ਜਿਸ ਦੀ ਮੌਤ ਹੋ ਗਈ ਹੈ, ਜਦੋਂ ਕਿ ਜਸਵਿੰਦਰ ਸਿੰਘ ਆਪਣੇ 9 ਸਾਲ ਦੇ ਪੁੱਤਰ ਦੇ ਨਾਲ ਗੱਡੀ ਦੇ ਵਿੱਚ ਜੋ ਕਿ ਸਵਾਰ ਸੀ, ਉਹਨਾਂ ਨੇ ਨਹਿਰ ਦੇ ਵਿੱਚੋਂ ਬਾਕੀ ਯਾਤਰੀਆਂ ਨੂੰ ਬਾਹਰ ਕੱਢਣ ਤੋਂ ਬਾਅਦ ਬਚਾਉਣ ਦੀ ਵੀ ਕੋਸ਼ਿਸ਼ ਕੀਤੀ। ਉੱਥੇ ਹੀ ਸਾਰਾ ਕੁਝ ਜਿਹੜਾ ਪਾਣੀ ਦੇ ਵਿੱਚ ਵਹਿ ਜਾਂਦਾ। ਕਿਹਾ ਜਾ ਰਿਹਾ ਹੈ ਸਾਰੇ ਲੋਕ ਰਿਸ਼ਤੇਦਾਰ ਸੀ, ਆਪਸ ਦੇ ਵਿੱਚ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਏ ਸੀਗੇ, ਵਿਆਹ ਸਮਾਗਮ ਤੋਂ ਵਾਪਸ ਆਏ ਸੀ, ਜਸ਼ਨ ਮਨਾ ਕੇ ਵਾਪਸ ਆਏ ਸੀ। ਉੱਥੇ ਹੀ ਰਾਹ ਦੇ ਵਿੱਚ ਇਹ ਮੰਦਭਾਗਾ ਭਾਣਾ ਇਹਨਾਂ ਦੇ ਨਾਲ ਵਾਪਰ ਜਾਂਦਾ। ਉੱਥੇ ਹੀ ਸਰਹੱਦ ਦੇ ਉੱਤੇ, ਪਿੰਡ ਦੀ ਸਰਹੱਦ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਗਈ ਤਾਂ ਜੋ ਇਹਨਾਂ ਸਾਰਿਆਂ ਦੀ ਮਦਦ ਕੀਤੀ ਜਾ ਸਕੇ। ਲੋਕ ਨਹਿਰ ਦੇ ਵਿੱਚੋਂ ਬਾਹਰ ਇਹਨਾਂ ਨੂੰ ਕੱਢਿਆ ਜਾਂਦਾ ਹੈ ਤੇ ਉੱਥੇ ਹੀ ਦੇਖਿਆ ਜਾਂਦਾ ਹੈ ਕਿ ਕਿੰਨੇ ਕੁ ਲੋਕਾਂ ਦੀ ਜਾਨ ਬਚ ਸਕੀ ਹੈ। ਤਾਂ ਕਿਹਾ ਜਾ ਰਿਹਾ ਤਿੰਨ ਲੋਕ ਕਿਹਾ ਹੈ ਕਿ ਜ਼ਖਮੀ ਸੀ, ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਉੱਥੇ ਹੀ 10 ਲੋਕਾਂ ਦੀ ਮੌਤ ਵੀ ਹੋਈ ਹੈ। ਕਾਰਨ ਦੱਸਿਆ ਜਾ ਰਿਹਾ ਸੰਘਣੀ ਧੁੰਦ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਨਹਿਰ ਦੇ ਵਿੱਚ ਡੁੱਬਣ ਦੇ ਨਾਲ 10 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਦਾ ਇੱਕ ਵਾਰ ਫਿਰ ਤੋਂ ਰੁਖ ਕਰਦੇ ਹਾਂ।